ਸਤਿ ਸ੍ਰੀ ਅਕਾਲ ਜੀ, ਮੈਂ ਵਿੱਕੀ ਲਖਮੀਰ ਵਾਲਾ, ਤੁਹਾਡਾ ਸਵਾਗਤ ਹੈ ਸਾਡੇ ਚੈਨਲ Aman boutique ਦੇ ਉੱਤੇ। ਅੱਜ ਅਸੀਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਜਿਹੜੇ ਅਮਨ ਨੇ ਪਹਿਲਾਂ ਤੁਹਾਨੂੰ ਵੀਡੀਓ ਦੇ ਵਿੱਚ ਤਿੰਨ ਸੂਟ ਦਿਖਾਏ ਸੀ, ਜਿਨ੍ਹਾਂ ਦੇ ਵਿੱਚੋਂ ਅਮਨ ਨੇ ਇੱਕ ਸੂਟ ਤੇ ਕਢਾਈ ਕਰ ਲਈ ਸੀ, ਮਸ਼ੀਨੀ ਵਰਕ ਤੇ ਆਰੀ ਵਰਕ, ਉਹ ਅਸੀਂ ਵੀਡੀਓ ਦੇ ਵਿੱਚ ਤੁਹਾਨੂੰ ਦਿਖਾ ਚੁੱਕੇ ਹਾਂ। ਤੇ ਕਈ ਭੈਣਾਂ ਨੇ ਕਮੈਂਟ ਕਰਿਆ ਸੀਗਾ ਵੀ ਗ੍ਰੀਨ ਸੂਟ ਤਿਆਰ ਕੀਤਾ ਜਾਵੇ, ਤੇ ਅਮਨ ਨੇ ਹੁਣ ਗ੍ਰੀਨ ਸੂਟ ਤਿਆਰ ਕੀਤਾ, ਉਹਦੇ ਉੱਤੇ ਬਹੁਤ ਹੀ ਯੂਨੀਕ ਡਿਜ਼ਾਈਨ ਆਰੀ ਵਰਕ ਦੇ ਨਾਲ ਤਿਆਰ ਕੀਤਾ, ਸਿੱਪੀਆਂ ਤੇ ਮੋਤੀ ਦੇ ਨਾਲ। ਬਹੁਤ ਸੋਹਣਾ ਡਿਜ਼ਾਈਨ ਆ, ਗਲੇ ਉੱਤੇ ਡਿਜ਼ਾਈਨ ਤਿਆਰ ਕੀਤਾ, ਘੇਰੇ ਤੇ ਕੀਤਾ ਤੇ ਬਾਹਾਂ ਤੇ ਕੀਤਾ, ਤੇ ਚੁੰਨੀ ਉਹਦੇ ਉੱਤੇ ਅੱਡ ਰੰਗ ਦੀ ਆ, ਜਿਹਦੇ ਉੱਤੇ ਲੈਸ ਲਾਈ ਆ ਮੋਤੀਆਂ ਵਾਲੀ। ਉਹ ਤੁਸੀਂ ਵੀਡੀਓ ਦੇ ਵਿੱਚ ਦੇਖਿਓ, ਵੀਡੀਓ ਨੂੰ ਸਕਿਪ ਨਾ ਕਰਿਓ, ਸਾਰੀ ਵੀਡੀਓ ਦੇਖਿਓ, ਤੁਹਾਨੂੰ ਡਿਜ਼ਾਈਨ ਬਹੁਤ ਹੀ ਜ਼ਿਆਦਾ ਪਸੰਦ ਆਊਗਾ। ਤੇ ਜੇਕਰ ਕਿਸੇ ਵੀ ਭੈਣ ਨੇ ਇਦਾਂ ਦਾ ਡਿਜ਼ਾਈਨ ਤੇ ਇਦਾਂ ਦਾ ਸੂਟ ਤਿਆਰ ਕਰਵਾਉਣਾ ਹਨਾ, ਉਹ ਤੁਸੀਂ ਸਾਨੂੰ ਕਮੈਂਟ ਵਿੱਚ ਆਰਡਰ ਦੇ ਸਕਦੇ ਹੋ। ਤੇ ਬਾਕੀ ਜਿਹੜੇ ਭੈਣ ਭਰਾਵਾਂ ਨੇ ਆਪਾਂ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕਰਿਆ, ਉਹ ਪਲੀਜ਼ ਜਰੂਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਲਾਈਕ ਵੀ ਜਰੂਰ ਕਰਿਓ, ਕਿਉਂ ਜਿੰਨਾ ਤੁਸੀਂ ਵੀਡੀਓ ਨੂੰ ਲਾਈਕ ਕਰਦੇ ਹੋ ਓਨਾ ਸਾਨੂੰ ਵੱਧ ਤੋਂ ਵੱਧ ਮੋਟੀਵੇਸ਼ਨ ਮਿਲਦਾ ਅਗਲੀ ਵੀਡੀਓ ਬਣਾਉਣ ਦੇ ਲਈ, ਤੇ ਸ਼ੇਅਰ ਵੀ ਕਰਿਓ। ਤੇ ਚਲੋ ਇੰਨਾ ਕਹਿੰਦਾ ਹੋਇਆ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ ਤੇ ਤੁਹਾਨੂੰ ਦਿਖਾਉਂਦੇ ਆ ਉਹ ਆਰੀ ਵਰਕ ਨਾਲ ਤਿਆਰ ਕੀਤਾ ਹੋਇਆ ਸੂਟ ਗ੍ਰੀਨ ਰੰਗ ਦਾ, ਤੇ ਬਹੁਤ ਹੀ ਸੋਹਣਾ ਡਿਜ਼ਾਈਨ ਆ। ਚਲੋ ਜੀ ਆਪਾਂ ਦਿਖਾਉਂਦੇ ਆ ਤੁਹਾਨੂੰ ਉਹ ਡਿਜ਼ਾਈਨ।
ਲਓ ਜੀ, ਸੂਟ ਫਰੇਮ ਵਿੱਚ ਲਾ ਲਿਆ ਤੇ ਕੁਛ ਆਰੀ ਵਰਕ ਪਹਿਲਾਂ ਅਮਨ ਨੇ ਕਰ ਦਿੱਤਾ ਤੇ ਹੁਣ ਆਹ ਫੁੱਲ ਪਾਉਣ ਦੀ ਤਿਆਰੀ ਕਰ ਰਹੀ ਆ ਅਮਨ। ਤੇ ਇਹ ਜਿਹੜੇ ਆਹ ਸਿੱਪੀ ਪਏ ਨੇ, ਇਹਨਾਂ ਨਾਲ ਫੁੱਲ ਤਿਆਰ ਕਰੂਗੀ। ਮੈਂ ਤੁਹਾਨੂੰ ਸਾਰਾ ਦਿਖਾਊਂਗਾ ਤੇ ਅਖੀਰ 'ਤੇ ਅਮਨ ਇਹਨੂੰ ਪਾ ਕੇ ਵੀ ਦਿਖਾਉਣਗੇ ਤੇ ਬਹੁਤ ਸੋਹਣਾ ਡਿਜ਼ਾਈਨ ਤਿਆਰ ਹੋਊਗਾ। ਆਹ ਦੇਖੋ ਜੀ, ਅਮਨ ਨੇ ਸਿੱਪੀਆਂ ਕੁਝ ਲਗਾ ਦਿੱਤੀਆਂ ਤੇ ਬਾਕੀ ਇਹਨੂੰ ਸਾਰੇ ਨੂੰ ਕਵਰ ਕਰਨਗੇ। ਇਹ ਸੂਟ ਦੇ ਉੱਤੇ ਨਾ ਸਿੱਪੀਆਂ ਦੇ ਫੁੱਲ ਬਣਾ ਕੇ ਉਹਦੇ ਆਲੇ ਦੁਆਲੇ ਮੋਤੀਆਂ ਨਾਲ ਕਵਰ ਕੀਤਾ ਤੇ ਤੁਸੀਂ ਦੇਖਿਓ, ਤੁਹਾਨੂੰ ਸਾਰਾ ਦਿਖਾਵਾਂਗੇ ਜਦੋਂ ਸੂਟ ਬਣ ਕੇ ਤਿਆਰ ਹੋ ਗਿਆ। ਆਹ ਕੁਛ ਕਢਾਈ ਪਹਿਲਾਂ ਉਹਨੇ ਇਹਦੇ ਸੂਟ 'ਤੇ ਕਰ ਦਿੱਤੀ ਆ ਮੋਤੀਆਂ ਵਾਲੀ, ਤੇ ਹੁਣ ਆਹ ਫੁੱਲ ਕੱਢ ਰਹੇ ਨੇ, ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਆਖਿਆ ਨਾ ਸੀਪੀਆਂ ਵਾਲਾ। ਤੇ ਤੁਸੀਂ ਜਿਵੇਂ ਕਿ ਜਾਣਦੇ ਹੋ, ਜਿਹੜਾ ਆਰੀ ਵਰਕ ਆ ਥੋੜ੍ਹਾ ਸਲੋਅ ਆ, ਕਾਫੀ ਦਿਨਾਂ ਦੇ ਵਿੱਚ ਤਿਆਰ ਹੁੰਦਾ। ਜਿਵੇਂ ਮਸ਼ੀਨੀ ਡਿਜ਼ਾਈਨ ਆ, ਉਹ ਮੋਸਟਲੀ ਐਂ ਲਾ ਲਓ ਵੀ ਦੋ ਕੁ ਦਿਨਾਂ ਦੇ ਵਿੱਚ ਤਿਆਰ ਹੋ ਜਾਂਦਾ, ਅਤੇ ਇਹ ਆਰੀ ਵਰਕ ਕਰਨ ਨੂੰ ਚਾਰ ਪੰਜ ਦਿਨ ਲੱਗ ਜਾਂਦੇ ਨੇ। ਆਹ ਦੇਖੋ ਕਿੰਨਾ ਸੋਹਣਾ ਫੁੱਲ ਬਣ ਕੇ ਤਿਆਰ ਹੋ ਗਿਆ। ਅਤੇ ਕਿਉਂ ਕੱਲਾ ਕੱਲਾ ਮੋਤੀ ਪਰੋਣਾ ਪੈਂਦਾ, ਉਦੋਂ ਬਾਅਦ ਜਿਹੜੇ ਆ ਸਿੱਪੀ ਨੇ ਇਹ ਵੀ ਇਕੱਲਾ ਇਕੱਲਾ ਹੈ ਨਾ ਉਹਦੇ ਵਿੱਚ ਸੂਈ ਦੇ ਵਿੱਚ ਦੀ ਲੰਘਾ ਕੇ ਫੇਰ ਪਰੋ ਪਰੋਣਾ ਪੈਂਦਾ। ਕਈ ਵਾਰ ਦੋ ਤਿੰਨ ਇਕੱਠੇ ਵੀ ਪੈ ਜਾਂਦੇ ਨੇ।
ਲਓ ਜੀ, ਇਹ ਹੈਂਡ ਵਰਕ ਵਾਲਾ ਸੂਟ ਤਿਆਰ ਹੋ ਗਿਆ ਤੇ ਅਮਨ ਨੇ ਸਿਲਾਈ ਕਰਕੇ ਪਾ ਲਿਆ। ਇਹ ਇਹ ਸਿਮਰ ਕ੍ਰਸ਼ ਸਿਮਰ ਸੂਟ ਆ ਤੇ ਗ੍ਰੀਨ ਕਲਰ ਦਾ ਸੂਟ ਆ ਤੇ ਇਹਦੇ ਉੱਤੇ ਆਰੀ ਵਰਕ ਕੀਤਾ ਗਿਆ ਆ। ਦੇਖੋ ਤੁਹਾਡੇ ਸਾਹਮਣੇ ਆ ਘੇਰੇ ਤੇ ਬਹੁਤ ਸੋਹਣਾ ਸੂਟ ਬਣ ਕੇ ਤਿਆਰ ਹੋਇਆ ਇਹ। ਜਿਵੇਂ ਤੁਹਾਨੂੰ ਪਹਿਲਾਂ ਉਹ ਸੂਟ ਦਿਖਾਇਆ ਸੀ ਨਾ, ਉਹਦੇ ਵਿੱਚ ਮਸ਼ੀਨੀ ਵਰਕ ਵੀ ਸੀਗਾ, ਪਰ ਇਹਦੇ ਵਿੱਚ ਇਕੱਲਾ ਆਰੀ ਵਰਕ ਦਾ ਕੰਮ ਹੋਇਆ ਆ। ਤੁਸੀਂ ਦੇਖ ਸਕਦੇ ਹੋ ਬਾਹਾਂ ਤੇ ਕਿੰਨਾ ਸੋਹਣਾ ਡਿਜ਼ਾਈਨ ਆ, ਸਿੱਪੀ ਤੇ ਮੋਤੀ ਲਾਏ ਗਏ ਨੇ। ਜਿਹੜਾ ਅਸੀਂ ਅੱਡਾ ਖੁਦ ਬਣਾਇਆ ਸੀ ਘਰੇ ਹੈ ਨਾ, ਉਹਦੇ ਉੱਤੇ ਇਹ ਸੂਟ ਬੰਨ੍ਹ ਕੇ ਫੇਰ ਆਰੀ ਵਰਕ ਕੀਤਾ ਗਿਆ। ਤੇ ਆਹ ਗਲੇ ਤੇ ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣਾ ਯੂਨੀਕ ਡਿਜ਼ਾਈਨ ਤਿਆਰ ਕੀਤਾ। ਤੇ ਆਹ ਬਾਹਾਂ ਤੇ, ਤੇ ਆਹ ਦੇਖੋ ਗਲੇ ਦੇ ਉੱਤੇ ਬਹੁਤ ਸੋਹਣਾ ਵਰਕ ਕੀਤਾ ਗਿਆ। ਤੇ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਇਹ ਸੂਟ ਤੁਹਾਨੂੰ ਕਿੱਦਾਂ ਦਾ ਲੱਗਿਆ ਤੇ ਅਮਨ ਦੇ ਪਾਇਆ ਕਿਹੋ ਜਿਹਾ ਲੱਗ ਰਿਹਾ, ਤੇ ਕਮੈਂਟ ਜ਼ਰੂਰ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜਿਹੜੇ ਨਵੇਂ ਵਿਊਅਰ ਆਪਣੇ ਨਾਲ ਜੁੜਦੇ ਨੇ, ਤਾਂ ਕਿ ਤੁਹਾਡੇ ਲਈ ਅਸੀਂ ਵਧੀਆ ਤੋਂ ਵਧੀਆ ਡਿਜ਼ਾਈਨ ਵਾਲੀਆਂ ਵੀਡੀਓ ਤੇ ਸਿਲਾਈ ਸੰਬੰਧੀ ਜਾਣਕਾਰੀ ਦੀਆਂ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਪੇਸ਼ ਹੁੰਦੇ ਰਹੀਏ। ਆਹ ਦੇਖੋ ਨੀਚੇ ਅਮਨ ਨੇ ਲੈਸ ਲਾਈ ਆ ਇਹਦੇ ਬਾਹਾਂ ਤੇ ਮੋਤੀਆਂ ਵਾਲੀ, ਤੇ ਆਹ ਚੁੰਨੀ ਤੇ ਵੀ ਲਾਈ ਆ ਲੈਸ, ਦਿਖਾਇਓ ਅਮਨ।
ਹਾਂ, ਇਹ ਚੁੰਨੀ ਐਵੇਂ ਰੈਡੀ ਕੀਤੀ। ਤੇ ਕਈ ਭੈਣਾਂ ਨੇ ਜਦੋਂ ਮੈਨੂੰ ਪੁੱਛਿਆ ਸੀ ਮੈਂ ਵੀ ਤਿੰਨ ਸੂਟਾਂ ਚੋਂ ਕਿਹੜਾ ਸੂਟ ਤਿਆਰ ਕਰਾਂ, ਉਦੋਂ ਕਮੈਂਟ ਕੀਤਾ ਸੀ ਵੀ ਗ੍ਰੀਨ ਸੂਟ ਤਿਆਰ ਕਰ ਲਓ।
ਹਾਂ,
ਉਹ ਇਹ ਉਹ ਗ੍ਰੀਨ ਸੂਟ ਹੈ।
ਉਹੀ ਗਰੀਨ ਆ। ਜੇ ਤੋਂ ਐਂ ਲਾ ਲਓ ਵੀ ਇਹ ਵੀ ਪੂਰਾ ਮਹਿੰਗਾ ਬਣ ਗਿਆ ਹੁਣ, ਇਹ ਹੋ ਗਿਆ ਮਤਲਬ ਚਾਰ ਪੰਜ ਹਜ਼ਾਰ ਦਾ ਤਾਂ ਹੋ ਹੀ ਗਿਆ ਹੋਊਗਾ। ਕਿਉਂ ਜੀ ਇਹ ਆਰੀ ਵਰਕ ਤੁਸੀਂ ਸੋਚ ਲਓ ਜੇ ਬਾਹਰੋਂ ਕਰਾਉਣਾ ਪੈਂਦਾ ਹੈ ਨਾ, ਦੋ ਤਿੰਨ ਹਜ਼ਾਰ ਦਾ ਤਾਂ ਆਰੀ ਵਰਕ ਹੀ ਹੁੰਦਾ, ਬਾਕੀ ਫਿਰ ਸੂਟ ਹੈ ਨਾ।
ਨਹੀਂ, ਵੱਧ ਮਹਿੰਗਾ ਹੁੰਦਾ ਇਹ ਤਾਂ, ਕੋਸਟਲੀ ਹੁੰਦਾ ਜ਼ਿਆਦਾ।
ਹਾਂ, ਸੱਤ ਅੱਠ ਦਾ ਲਾ ਲਓ, ਸੱਤ ਅੱਠ ਹਜ਼ਾਰ ਦਾ।
ਹਾਂ, ਇੰਨੇ 'ਚ ਹੋ ਜਾਂਦਾ, ਵਿਦ ਕੱਪੜਾ ਹੋ ਜਾਂਦਾ।
ਤੇ ਇਹ ਆਪਣਾ ਚੁੰਨੀ 'ਤੇ ਨਾ ਲਾਈਟ ਪੀਚ ਕਲਰ ਕਲਰ ਦੀ ਰੰਗਵਾਈ ਆ ਇਹ, ਤੇ ਬਹੁਤ ਸੋਹਣੀ ਅਨੋਖੀ ਮੈਚਿੰਗ ਕਰੀ ਆ।
ਇਹ ਐਵੇਂ ਲੈਸ ਲੱਗ ਕੇ ਐਵੇਂ ਦੀ ਤਿਆਰ ਹੋਊਗੀ
ਹਾਂ, ਇਹ 'ਤੇ ਲੈਸ ਲਾਈ ਆ, ਜੇ ਜਿਵੇਂ ਆਪਾਂ ਵੀਡੀਓ ਪਾਈ ਸੀ ਲੈਸ ਲਾਉਣ ਦੀ, ਉਹੀ ਚੁੰਨੀ ਆ ਇਹ।
ਮੋਤੀਆਂ ਵਾਲੀ।
ਤੁਸੀਂ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ
ਕਲਰ ਕੰਬੀਨੇਸ਼ਨ, ਹਾਂ, ਕੰਬੀਨੇਸ਼ਨ ਦੱਸਿਓ ਵੀ ਕਿਵੇਂ ਦਾ।
ਵੀ ਤੁਹਾਨੂੰ ਕਿੱਦਾਂ ਦਾ ਲੱਗਿਆ ਕਲਰ ਕੰਬੀਨੇਸ਼ਨ ਗ੍ਰੀਨ ਤੇ ਪੀਚ। ਤੁਸੀਂ ਸਾਨੂੰ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਇਹ ਡਿਜ਼ਾਈਨ ਕਿੱਦਾਂ ਦਾ ਲੱਗਿਆ ਤੇ ਸੂਟ ਕਿੱਦਾਂ ਦਾ ਲੱਗਿਆ। ਚੁੰਨੀ ਪੀਚ ਤੇ ਸੂਟ ਗ੍ਰੀਨ ਕਲਰ ਦਾ ਹੈ ਨਾ, ਜਿਹੜਾ ਉਦੋਂ ਅਮਨ ਨੇ ਆਖਿਆ ਸੀ ਤਿੰਨਾਂ ਸੂਟਾਂ ਵਿੱਚੋਂ ਕਿਹੜਾ ਸੂਟ ਉਹ ਕਰਾਂ, ਤੇ ਦੂਜੇ ਨੰਬਰ ਵਾਲਾ ਅਮਨ ਨੇ ਸੂਟ ਤਿਆਰ ਕਰ ਲਿਆ। ਅੱਜ ਅਸੀਂ ਮੈਰਿਜ 'ਤੇ ਗਏ ਸੀਗੇ ਤੇ ਮੈਂ ਵੀ ਪੀਚ ਦੀ ਪੱਗ ਬੰਨੀ ਹੋਈ ਆ, ਥੋੜ੍ਹਾ ਜਿਹਾ ਲਾਈਟ ਆ ਇਹ, ਮੈਚਿੰਗ ਕਰਕੇ ਗਏ ਸੀ ਅਸੀਂ। ਤੇ ਤੁਸੀਂ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਅਮਨ ਦੇ ਸੂਟ ਪਾਇਆ ਹੋਇਆ ਕਿੱਦਾਂ ਦਾ ਲੱਗਦਾ। ਤੇ ਜੇਕਰ ਕਿਸੇ ਭੈਣ ਨੇ ਇੱਦਾਂ ਦਾ ਕੰਮ ਕਰਵਾਉਣਾ ਹੋਵੇ ਨਾ, ਤੁਸੀਂ ਸਾਨੂੰ ਕਮੈਂਟ 'ਤੇ ਉਹ ਕਰ ਸਕਦੇ ਹੋ, ਆਰਡਰ ਦੇ ਸਕਦੇ ਹੋ ਇਹ ਸੂਟ ਦਾ। ਐਂ ਵੀ ਥੋੜ੍ਹਾ ਦਿਨ ਤਾਂ ਲੱਗਦੇ ਨੇ, ਆਪਣਾ ਪੰਜ ਛੇ ਦਿਨ ਲੱਗਦੇ ਹੈ ਨਾ,
ਹਾਂ,
ਕਿਉਂ ਆਰੀ ਵਰਕ ਥੋੜ੍ਹਾ ਜਿਹਾ ਮਸ਼ੀਨੀ ਵਰਕ ਨਾਲੋਂ ਸਲੋਅ ਹੁੰਦਾ, ਬਹੁਤ ਬਰੀਕੀ ਕੰਮ ਆ।
ਤੇ ਜਿਹੜੇ ਭੈਣ ਭਰਾਵਾਂ ਨੇ ਆਪਾਂ ਨੂੰ ਸਬਸਕ੍ਰਾਈਬ ਨਹੀਂ ਕੀਤਾ ਹਾਲੇ ਤੱਕ, ਉਹ ਜਰੂਰ ਸਬਸਕ੍ਰਾਈਬ ਕਰਿਓ, ਬੈਲ ਆਈਕਨ ਨੂੰ ਦੱਬਿਓ, ਵੀਡੀਓ ਨੂੰ ਸ਼ੇਅਰ ਵੀ ਕਰਿਓ ਤੇ ਲਾਈਕ ਵੀ ਕਰਿਓ। ਕਿਉਂ ਲਾਈਕ ਜਰੂਰ ਕਰਿਆ ਕਰੋ, ਲਾਈਕ ਨਾਲ ਸਾਨੂੰ ਮੋਟੀਵੇਸ਼ਨ ਮਿਲਦੀ ਆ ਅਗਲੀ ਵੀਡੀਓ ਬਣਾਉਣ ਦੇ ਲਈ। ਤੇ ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਹਾਨੂੰ ਸੂਟ ਤੇ ਸੂਟ ਦਾ ਡਿਜ਼ਾਈਨ ਕਿੱਦਾਂ ਦਾ ਲੱਗਿਆ ਤੇ ਕੰਬੀਨੇਸ਼ਨ ਚੁੰਨੀ ਤੇ ਸੂਟ ਦੀ ਕਿੱਦਾਂ ਦੀ ਲੱਗੀ। ਤੇ ਚਲੋ ਅਗਲੀ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਜੇਕਰ ਕੋਈ ਗਲਤੀ ਹੋ ਗਈ ਵੀ ਤਾਂ ਛੋਟਾ ਵੀਰ ਸਮਝ ਕੇ ਮੈਨੂੰ ਮਾਫ ਕਰ ਦਿਓ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ। ਸਤਿ ਸ਼੍ਰੀ ਅਕਾਲ ਜੀ।